ਅੱਜ ਬਤੌਰ ਕਾਂਗਰਸ ਪਾਰਟੀ ਦੇ ਉਮੀਦਵਾਰ ਅਸੀਂ ਚੋਣ ਪ੍ਰਚਾਰ ਜਿਹੜਾ ਸਾਡਾ ਸਾਰੇ ਅੰਮ੍ਰਿਤਸਰ ਵਿੱਚ ਚੱਲ ਰਿਹਾ, ਜਿਹਦੇ ਚ ਅੱਜ ਸਾਡਾ ਚੋਣ ਪ੍ਰਚਾਰ ਅਜਨਾਲਾ ਹਲਕੇ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਜੀ ਅਜਨਾਲਾ, ਇਹਨਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੀ। ਕਰੀਬ ਇੱਕ ਵਜੇ ਦੇ ਕਰੀਬ ਅਸੀਂ ਡੇਢ ਕੁ ਵਜੇ ਦੇ ਕਰੀਬ ਅਜਨਾਲੇ ਪਹੁੰਚੇ। ਇੱਕ ਸਾਡਾ ਪ੍ਰੋਗਰਾਮ ਬੱਬੂ ਪੈਲੇਸ ਸੀ, ਇੱਕ ਐਮਆਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਰੈਲੀ ਸੀ। ਔਰ ਇੱਕ ਪ੍ਰੋਗਰਾਮ ਤੇ ਸਾਨੂੰ ਜਿਹੜੀ ਸੀਪੀਆਈ ਐਮਐਲ ਹੈ ਲਿਬਰੇਸ਼ਨ, ਉਹਨਾਂ ਨੇ ਸਮਰਥਨ ਦਿੱਤਾ ਔਰ ਦੂਸਰਾ ਪ੍ਰੋਗਰਾਮ ਸਾਡੇ ਵਰਕਰ ਦਾ ਸੀ ਪੰਜ ਸੱਤ ਪਿੰਡਾਂ ਦਾ। ਅਸੀਂ ਜਦੋਂ ਗਏ ਉੱਥੇ ਤੇ ਪੰਜ ਸੱਤ ਮਿੰਟ ਦੇ ਬਾਅਦ ਹੀ ਅਸੀਂ ਸਟੇਜ ਤੇ ਮੈਂ ਬੋਲ ਰਿਹਾ ਸਾਂ ਔਰ ਬਿਲਕੁਲ ਸੜਕ ਵੱਲ ਨੂੰ ਮੇਰਾ ਮੂੰਹ ਸੀ, ਸੜਕ ਵਾਲੀ ਸਾਈਡ ਤੇ ਲੜਕਾ ਭੱਜਾ ਆਇਆ ਜਿਹਦਾ ਹੱਥ ਲਹੂ ਨਾਲ ਕੱਟਿਆ ਗਿਆ ਔਰ ਗੋਲੀ ਉਹਦੇ ਹੱਥ ਤੇ ਲੱਗੀ। ਔਰ ਜਦੋਂ ਅਸੀਂ ਵੇਖਿਆ ਔਰ ਬੰਦਿਆਂ ਨੇ ਉੱਥੇ, ਕਿਉਂਕਿ ਉੱਥੇ ਵੀ ਲੋਕ, ਉੱਥੋਂ ਤੱਕ ਵੀ ਲੋਕ ਸੀ, ਉਹ ਮੁੰਡਾ ਸੀ ਲਵਲੀ, ਜਿਹੜਾ ਸਾਡੇ ਮਤਲਬ ਪ੍ਰਚਾਰ ਵਰਕਰ ਹੈ ਸਾਡਾ ਉਗਰਾਵਤ ਤੋਂ, ਉਹ ਬੰਦੇ ਲੈ ਕੇ ਆਇਆ ਸੀ। ਔਰ ਉਹ ਸਾਡੇ ਲੇਟ ਹੋਣ ਕਰਕੇ ਜਦੋਂ ਅਸੀਂ ਬੋਲਣ ਲੱਗੇ, ਉਹ ਪਾਣੀ ਪੀਣ ਬਾਹਰ ਸੜਕ ਦੇ ਲਾਗੇ ਪਾਣੀ ਲੱਗਾ, ਉੱਥੇ ਗਿਆ। ਉੱਥੇ ਹੀ ਉਹਦੇ ਪਿੰਡ ਦੇ ਜਿਹੜੇ ਮੁੰਡੇ ਨੇ, ਕੋਈ ਇੱਕ ਮਲਵਈ ਸਰਪੰਚ ਹੈ ਜਿਹੜਾ ਕਿ ਧਾਰੀਵਾਲ ਦਾ ਇੱਕ ਕਰੀਬੀ ਰਿਸ਼ਤੇਦਾਰੀ ਉਹ ਦੱਸਦਾ ਹੈ, ਉਹਨੇ ਪਹਿਲਾਂ ਵੀ ਬੜੀ ਦਹਿਸ਼ਤ ਪਾਈ ਲੱਗੀ ਔਰ ਉਹਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ ਜਿਨ੍ਹਾਂ ਨੇ ਪਹਿਲਾਂ ਬਾਹਰ ਗੱਡੀਆਂ ਖੜੀਆਂ ਕੀਤੀਆਂ। ਉਹਨੇ ਗੱਡੀਆਂ ਜਦੋਂ ਵੇਖੀਆਂ ਔਰ ਉਹ ਪਾਣੀ ਪੀਣ ਲੱਗਾ ਤੇ ਆ ਕੇ ਸਿੱਧਾ ਹੀ ਉਹਦੇ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਤਿੰਨ ਫਾਇਰ ਕੀਤੇ, ਜਿਹਦੇ 'ਚ ਇੱਕ ਗੋਲੀ ਜਿਹੜੀ ਹੈ ਉਹਦੀ ਬਾਂਹ 'ਚ ਲੱਗੀ ਔਰ ਇੱਕ ਗੋਲੀ ਦਾ ਖੋਲ ਸਾਨੂੰ ਮਿਲਿਆ ਵੀ ਹੈ। ਫਿਰ ਉਹਨਾਂ ਕਿਰਪਾਨ ਨਾਲ ਉਹਦੇ ਉਹਦੇ ਪੱਟ ਮਾਰਿਆ ਜਿਹੜਾ ਉਹਦੇ ਹੱਥ ਤੇ ਲੱਗਾ, ਦੋਵੇਂ ਹੱਥ ਉਹਦੇ ਜਿਹੜੇ ਆ ਉਹ ਦੋਵਾਂ ਹੱਥਾਂ ਤੇ ਸੱਟ ਲੱਗੀ। ਸਾਡਾ ਕਹਿਣ ਦਾ ਮਤਲਬ ਹੈ, ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ। ਇਹੋ ਜਿਹੀ ਲੜਾਈ ਜਿਹੜੀ ਹਥਿਆਰਬੰਦ ਲੜਾਈ ਹੈ, ਇਹਦਾ ਕਿਤੇ ਵੀ ਥਾਂ ਨਹੀਂ। ਪਹਿਲੀ ਗੱਲ ਤੇ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੱਸੇ ਅੱਜ ਜਦੋਂ ਕਿ ਸਾਰੇ ਹਥਿਆਰ ਜਮ੍ਹਾਂ ਹੈ, ਸਾਰੀਆਂ ਪਾਰਟੀਆਂ ਦੇ, ਸਾਡੇ ਪਾਰਟੀਆਂ ਦੇ ਖਾਸ ਕਰ ਹਰ ਵਰਕਰ ਦਾ, ਹਰ ਲੀਡਰ ਦਾ ਹਥਿਆਰ ਜਮ੍ਹਾਂ ਹੈ, ਪਰ ਇਹ ਇਹਨੇ ਕਿਹਨੇ ਇਜਾਜ਼ਤ ਦਿੱਤੀ ਹੈ? ਹਥਿਆਰ ਕਿਹਦੇ ਸੀ? ਦੂਜੀ ਗੱਲ, ਇਹ ਜਿਹੜਾ ਗੁੰਡਾ ਤੰਤਰ ਹੈ ਇਹ ਧਾਰੀਵਾਲ ਸਾਹਿਬ ਦੇ ਜਿਹੜੇ ਨਾਲ ਤੁਰੇ ਫਿਰਦੇ ਨੇ, ਇਹਨਾਂ ਨੇ ਦਹਿਸ਼ਤ ਪਾ ਰੱਖੀ ਹੈ। ਔਰ ਮੈਂ ਕਹਿਣਾ ਚਾਹੁੰਦਾ, ਅਸੀਂ ਲੋਕਤੰਤਰ ਦੇ ਵਿੱਚ ਗੁੰਡਾ ਤੰਤਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸੇ ਇਹੀ ਗੁੰਡਾ ਤੰਤਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸੀ, ਉਹੀ ਹਾਲ ਹੁਣ ਇਹਨਾਂ ਨੇ ਸ਼ੁਰੂ ਕੀਤਾ। ਅੱਜ ਬੁਖਲਾਹਟ ਹੈ ਇਲੈਕਸ਼ਨ ਦੀ, ਕਿਉਂਕਿ ਇਹਨਾਂ ਨੂੰ ਜਵਾਬ ਮੰਗਦੇ ਨੇ ਲੋਕ। ਪਿੰਡਾਂ 'ਚ ਥਾਂ ਥਾਂ ਡਰੱਗ ਵਿਕ ਰਿਹਾ ਹੈ, ਪਿੰਡਾਂ 'ਚ ਥਾਂ ਥਾਂ ਲੋਕ ਇਹਨਾਂ ਨੂੰ ਘੇਰ ਰਹੇ ਨੇ। ਕਣਕ ਜਿਹੜੀ ਉਹ ਕਰੀਬ ਪੰਜ ਕਿਲੋ ਰਹਿ ਗਈ ਹੈ ਔਰ ਹਰ ਘਰ ਦੇ ਵਿੱਚ ਇਹਨਾਂ ਦੇ ਵਿਰੁੱਧ ਵਿਰੋਧ ਹੈ ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੋ ਜਿਹੀ ਹੈ ਪੰਜਾਬ 'ਚ, ਉਹਦੀ ਸ਼ਰੇਆਮ ਮਿਸਾਲ ਵੇਖ ਲਓ ਕਿ ਕਾਂਗਰਸ ਦਾ ਉਮੀਦਵਾਰ ਤੇ ਕੋਈ ਵੀ ਹੋਵੇ, ਭਾਵੇਂ ਲੋਕ ਸਭਾ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੋਵੇ ਔਰ ਕਿੰਨੀ ਦਲੇਰੀ ਜਾਂ ਕਿੰਨੀ ਹਿੰਮਤ ਹੈ। ਔਰ ਇਹ ਹਿੰਮਤ ਐਵੇਂ ਨਹੀਂ ਆਉਂਦੀ ਜਿਹੜਾ ਕੋਈ ਪਿੱਛੇ ਨਾ ਹੋਵੇ, ਉਹਦੇ ਨਾਲ ਹੀ ਹਿੰਮਤ ਆਉਂਦੀ ਹੈ। ਔਰ ਸ਼ਰੇਆਮ ਆਪੋਜ਼ਿਟ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਉਹ ਸਰਪੰਚ ਦਾ ਜਿਹੜਾ ਰਿਸ਼ਤੇਦਾਰ ਹੈ ਔਰ ਸਰਪੰਚ ਦੀ ਗੂੜ੍ਹੀ ਰਿਸ਼ਤੇਦਾਰੀ ਇੱਕ ਮਿਸਟਰ ਸ਼ਬੇਗ ਸਿੰਘ ਨੇ ਅਹ ਜਗਦੇਵ ਕਲਾਂ ਦੇ ਜਿੱਥੋਂ ਧਾਰੀਵਾਲ ਰਹਿੰਦਾ ਹੈ, ਉਹਦੇ ਨਾਲ ਕੁੜੀ ਰਿਸ਼ਤੇਦਾਰੀ ਕੁੜਮਾਚਾਰੀ ਦੱਸਦਾ ਹੈ ਉਹ ਮੇਰੀ, ਔਰ ਉਹੀ ਸਾਰਾ ਜਿਹੜਾ ਧਾਰੀਵਾਲ ਸਾਹਿਬ ਦਾ ਕਰਤਾ ਧਰਤਾ ਹੈ ਉਹ ਸ਼ਬੇਗ ਸਿੰਘ ਹੀ ਹੈ। ਤੇ ਉਹਨੇ ਨਾਲ ਉਹਨਾਂ ਦੀ ਦਲੇਰੀ ਵਧੀ। ਅੱਜ ਇਲੈਕਸ਼ਨ ਜਦੋਂ ਕੋਡ ਲੱਗਾ ਹੈ, ਉਦੋਂ ਅਜਨਾਲਾ ਸਾਹਿਬ ਨੇ ਉੱਥੇ ਪੁੱਛਿਆ ਇਹਨਾਂ ਨੂੰ, ਹਾਲਾਤ ਵੀ ਸਾਡੇ ਬਣੇ, ਲੋਕਾਂ 'ਚ ਇੰਨੀ ਦਹਿਸ਼ਤ ਪਈ ਔਰ ਉਹ ਬੜੇ ਆਰਾਮ ਦੇ ਨਾਲ ਗਏ ਆ। ਔਰ ਸਾਨੂੰ ਹੁਣ ਪਤਾ ਲੱਗਾ ਕਿ ਕਿਤੇ ਸੱਜੇ ਖੱਬੇ ਕਿਤੇ ਹਸਪੀਟਲ 'ਚ ਦਾਖਲ ਹੋਣ ਨੂੰ ਫਿਰਦੇ। ਅਸੀਂ ਉਦੋਂ ਕਿਹਾ ਸੀ ਕਿ ਇਕੱਲਾ ਮੁੰਡਾ, ਇਕੱਲੇ ਦੇ ਦੋਵਾਂ ਬਾਹਾਂ ਤੇ ਗੋਲੀਆਂ ਲੱਗੀਆਂ। ਇਹਨਾਂ ਕੋਲ ਡਰਾਈਵਰ ਸੀ ਵਿਚਾਰਾ, ਉਹਨੇ ਦੱਸਿਆ ਕਿ ਇੱਕ ਮੇਰੇ ਪੈਰਾਂ 'ਚ ਵੀ ਇਹਨਾਂ ਨੇ ਮਾਰੀ। ਮਤਲਬ ਇੰਨੀ ਦਲੇਰੀ ਔਰ ਇੰਨੀ ਗੁੰਡਾਗਰਦੀ ਜਿਹੜੀ ਹੈ, ਇਹਨੂੰ ਕਿਤੇ ਸਾਡੇ ਖਾਸ ਕਰ ਅੰਮ੍ਰਿਤਸਰ 'ਚ ਕਿਤੇ ਤਾਂ ਨਹੀਂ ਹੈ। ਲੋਕ ਤਾਂ ਅੱਗੇ ਬਹੁਤ ਪਰੇਸ਼ਾਨ ਨੇ, ਇਹ ਹੋਰ ਪਰੇਸ਼ਾਨੀ ਵੱਖਰੀ ਜਿਹੜੀ ਹੈ ਇਹਨਾਂ ਨੇ ਗੁੰਡਾ ਤੰਤਰ ਨਾਲ ਦਿੱਤੀ ਹੈ। ਇਹ ਬੁਖਲਾਹਟ ਹੈ ਇਹਨਾਂ ਦੀ। ਤੁਸੀਂ ਇਲੈਕਸ਼ਨ ਲੜੋ, ਪ੍ਰਚਾਰ ਕਰੋ, ਜਿੰਨਾ ਮਰਜ਼ੀ ਕਰੋ, ਕੋਈ ਗੱਲ ਨਹੀਂ, ਆਪਣੇ ਪ੍ਰਾਪਤੀਆਂ ਰੱਖੋ, ਕੀ ਕੀਤਾ ਤੁਸੀਂ। ਪਰ ਜੇ ਲੋਕ ਜਵਾਬ ਮੰਗਦੇ ਆ, ਉਹਦੇ ਲੋਕਾਂ ਦੇ ਜਵਾਬ ਦਾ ਜਾਂ ਲੋਕਾਂ ਨੂੰ ਕੋਈ ਧੱਕੇ ਨਾਲ ਕਿਵੇਂ ਡੱਕ ਸਕਦੇ ਜੇ ਕਿ ਲੋਕ ਕਿਸੇ ਪਿੰਡ ਯਾਰ ਰੰਜਿਸ਼ਬਾਜੀ ਹੋਵੇ ਨਾ ਹੋਵੇ, ਇੱਕ ਵੱਖਰੀ ਚੀਜ਼ ਹੈ। ਬੰਦਾ ਬੰਦੇ ਇਕੱਠੇ ਕਰ ਰਿਹਾ, ਪਹਿਲਾਂ ਬੰਦੇ ਨਹੀਂ ਆਉਣ ਦਿੰਦੇ, ਕੋਈ ਕੋਈ ਸਰਕਾਰ ਸਰਕਾਰੀ ਧਿਰ ਦੇ ਨਾਲ ਖੜੀ।
ਸ਼ਹਿ ਕਿਹਦੀ ਜਾ ਰਹੀ ਹੈ? ਸ਼ਹਿ ਕਿਹਦੀ ਹੈ? ਮੰਤਰੀ ਹੈ ਜੀ।
ਮੰਤਰੀ ਤੋਂ ਮੈਂ ਧਾਰੀਵਾਲ ਦਾ ਰਿਸ਼ਤੇਦਾਰ ਤੇ ਸ਼ਹਿਰ ਹੋ ਕੇ ਹੋਣੀ।
ਇਹ ਆਪਸੀ ਰੰਜਿਸ਼ ਹੈ ਕਿ ਸਿਆਸੀ ਰੰਜਿਸ਼?
ਯਾਰ ਸਿਆਸੀ ਹੈ ਜੋ, ਮੈਨੂੰ ਗੱਲ ਦੱਸੋ, ਆਪਸੀ ਰੰਜਿਸ਼ ਹੈ, ਪਿੰਡ ਸਾਰਾ ਖੁੱਲਾ ਪਿਆ, ਕਰੀ ਜਾਓ, ਲੜੋ ਜਿੱਥੇ ਮਰਜ਼ੀ, ਰੰਜਿਸ਼ਾਂ ਕੱਢ ਲਓ। ਇੱਕ ਰੈ- ਚੱਲਦੀ ਰੈਲੀ ਦੇ ਸਾਹਮਣੇ ਤੁਸੀਂ ਆ ਕੇ ਫੈਰ ਮਾਰੇ, ਇਹ ਕੀ ਆ?
ਤੁਸੀਂ ਕਹਿ ਰਹੇ ਹਥਿਆਰ ਜਮ੍ਹਾਂ ਨਹੀਂ ਹੋਏ, ਹਥਿਆਰ ਜਮ੍ਹਾਂ ਨਹੀਂ ਹੋਏ ਜੀ।
ਇਹ ਤਾਂ ਪੁਲਿਸ ਨੂੰ ਪੁੱਛੋ ਨਾ, ਇਹ ਸਵਾਲ ਤਾਂ ਅਸੀਂ ਕਰਦੇ ਹਾਂ। ਰਾਣਾ ਸਾਹਿਬ ਤੁਸੀਂ ਦੱਸੋ, ਤੁਹਾਡਾ ਇਲਾਕਾ ਹੈ।
ਤੁਸੀਂ ਤੁਸੀਂ ਸਿਟਿੰਗ ਐਮਪੀ ਹੋ, ਕੈਂਡੀਡੇਟ ਵੀ ਹੋ, ਸਿਕਿਉਰਿਟੀ ਮਿਲੀ ਹੋਈ, ਸਿਕਿਉਰਿਟੀ ਕਿੱਥੇ ਸਾਰੀ ਬਾਹਰ ਵੀ
ਅਜਨਾਲਾ ਸਾਹਿਬ, ਕੀ ਮੰਨਦੇ ਹੋ ਕਿ ਜਿਹੜਾ
ਸਿਕਿਉਰਿਟੀ ਮੇਰੇ ਵੀ ਏਡੀ ਵੱਡੀ ਰੈਲੀ 'ਚ ਛੇ ਮੇਰੇ ਕੋਲ ਗਨਮੈਨ, ਉਹ ਛੇ ਨੇ ਸਾਰੀ ਰੋਡ ਥੋੜਾ ਕਵਰ ਕਰਨੀ।
ਹੁੰਦੀ ਰੈਲੀ ਤਾਂ? ਵੈਸੇ ਰੈਲੀ ਦੇ ਥਾਂ ਤੇ ਪੁਲਿਸ ਪ੍ਰਾਈਵੇਟ ਡਿਪਲੋਏ ਕੀਤੀ ਜਾਂਦੀ ਹੈ।
ਨਹੀਂ, ਉਹ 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 ਸਾਰੀ ਸਿਕਿਉਰਿਟੀ ਸੰਧੂ ਸਾਹਿਬ ਨੂੰ ਦੇ ਬੈਠੇ ਹੈ, ਹੋਰ ਕਿਸੇ ਕੋਲ ਹੈ ਨਹੀਂ ਸਾਡੇ ਕੋਲ ਨਾ ਜਾਂ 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 ਤੇ ਉਹ ਧਾਰੀਵਾਲ ਕੋਲ ਤੇ ਜਾਂ ਸੰਧੂ ਸਾਹਿਬ ਕੋਲ।
ਪੁਲਿਸ ਹੁੰਦੀ ਹੈ ਨਾ ਉੱਥੇ ਮੌਕੇ ਤੇ ਡਿਪਲੋਏ। ਔਜਲਾ ਸਾਹਿਬ, ਤੁਹਾਡੇ ਆਫਿਸ ਤੇ ਵੀ ਪਿਛਲੇ ਸਮੇਂ ਦੇ ਵਿੱਚ ਉਦੋਂ ਕੀ ਕੋਈ ਕਨੈਕਸ਼ਨ ਮਿਲਦਾ?
ਨਹੀਂ, ਉਹ- ਉਹਦਾ ਕੋਈ ਕਨੈਕਸ਼ਨ ਨਹੀਂ ਹੈ, ਉਸ ਪਿੰਡ ਦਾ ਹੀ ਇਹ ਕਨੈਕਸ਼ਨ, ਉਹ ਪਿੰਡ ਦਾ ਉਹਦੇ ਰਿਸ਼ਤੇਦਾਰ ਦਾ ਹੈ।
ਕੀ ਮੰਗ ਹਾਂਜੀ, ਕੀ ਮੰਗ ਕਰਦੇ ਹੋ?
ਪਰ ਮੇਰਾ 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 ਇਲੈਕਸ਼ਨ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ ਕਿ ਗੁੰਡਾ ਰਾਜ ਨੂੰ ਬੰਦ ਕੀਤਾ ਜਾਵੇ, ਜਿਹੜਾ ਸੈਂਸਿਟਿਵ ਡਿਕਲੇਅਰ ਕੀਤਾ ਜਾਵੇ ਅਜਨਾਲੇ ਨੂੰ। ਅਜਨਾਲਾ ਸੈਂਸਿਟਿਵ ਜਿਹੜੀ ਅਸੈਂਬਲੀ ਦੇ ਬੂਥ ਜਿਹੜੇ ਆ ਸਾਰੇ ਸੈਂਸਿਟਿਵ ਡਿਕਲੇਅਰ ਕੀਤੇ ਜਾਣ, ਕਿਉਂਕਿ ਧਾਰੀਵਾਲ ਨੇ ਇਹ ਜਿਹੜੀ ਗੁੰਡਾਗਰਦੀ ਇਹਨਾਂ ਕੀਤੀ ਹੈ, ਹੋ ਸਕਦਾ ਇਲੈਕਸ਼ਨ ਵਾਲੇ ਦਿਨ ਤੇ ਲੋਕਾਂ ਦਾ ਮਨੋਬਲ ਵੀ ਡਾਊਨ ਕਰ।
ਔਜਲਾ ਸਾਹਿਬ, ਕੀ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਇਹਨਾਂ ਨੂੰ, ਵਿਰੋਧੀ ਧਿਰਾਂ ਨੂੰ, ਕਿ ਔਜਲਾ ਸਾਹਿਬ ਦੀ ਜਿੱਤ ਹੋ ਰਹੀ ਹੈ? ਕਿਉਂਕਿ ਦੋ ਹਜ਼ਾਰ ਸੱਤ 'ਚ ਵੀ ਦੇਖਿਆ ਜਾਵੇ, ਜਦੋਂ ਤੁਹਾਡੀ ਕੌਂਸਲ ਚੋਣ ਸੀ, ਉਦੋਂ ਵੀ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ, ਭੰਨ ਤੋੜ ਕੀਤੀ ਗਈ ਹੈ, ਇਹਨਾਂ ਨਹੀਂ ਭੰਨ ਦਿੱਤੇ ਗਏ। ਕੀ ਲੱਗਦਾ ਕਿ
ਕੁਦਰਤੀ ਜਦੋਂ ਕੋਈ ਸੱਚਾਈ ਸਾਹਮਣੇ ਆਉਂਦੀ ਹੈ ਤੇ ਜਿਹੜੇ ਲੋਕ ਸੱਚ ਨਾਲ ਨਹੀਂ ਤੁਰਦੇ, ਉਹ ਲੋਕ ਇਹਦਾ ਰਿਐਕਟ ਕਰਦੇ ਹੀ ਕਰਦੇ ਨੇ। ਚਾਹੇ ਕੌਂਸਲ ਦੀ ਇਲੈਕਸ਼ਨ ਜੋ ਤੋਂ ਵੀ ਹੋਇਆ, ਪਿੱਛੇ ਵੀ ਉੱਨੀ ਚ ਵੀ ਇਹ ਜਿਹੀਆਂ ਹਰਕਤਾਂ ਹੋਈਆਂ ਸੀ, ਹੁਣ ਇਹ ਇਸ ਇਲੈਕਸ਼ਨ 'ਚ ਵੀ ਹੈ।
ਤੁਹਾਨੂੰ ਕਾਰਜਕਰਤਾ ਵੱਲੋਂ
ਕੁਛ ਨਹੀਂ, ਕੁਛ ਨਹੀਂ, ਅਸੀਂ ਤਾਂ ਬੋਲ ਰਹੇ ਹਾਂ। ਅਜਨਾਲਾ ਸਾਹਿਬ ਬੋਲ ਕੇ ਤੇ ਅਜਨਾਲਾ ਸਾਹਿਬ ਦੱਸੋ ਜਰਾ, ਅਜਨਾਲਾ ਸਾਹਿਬ ਦੱਸ।
ਸਰ, ਕੀ ਲੱਗਦਾ ਤੁਹਾਨੂੰ ਜਿਹੜੀਆਂ ਉੱਥੇ ਇਹੋ ਜਿਹੀਆਂ ਗਤੀਵਿਧੀਆਂ ਹੋਈਆਂ, ਕੀ ਵਾਪਰਿਆ?
ਦੇਖੋ ਜੀ, ਮੈਂ ਸਮਝਦਾ ਵੀ ਟੋਟਲ ਲਾਅ ਐਂਡ ਆਰਡਰ ਜਿਹੜਾ ਫੇਲਰ ਹੈ। ਕਦੀ ਇਲੈਕਸ਼ਨ ਦੇ ਵਿੱਚ ਕਦੀ ਇਹ ਨਹੀਂ ਸੀ ਦੇਖਿਆ ਵੀ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਤੇ ਗੋਲੀਆਂ ਚੱਲਣ। ਪਹਿਲੀ ਤੇ ਇਹ ਗੱਲ ਹੈ ਵੀ ਕਾਨੂੰਨ ਕਹਿੰਦਾ ਹੈ, ਜਦੋਂ ਇਲੈਕਸ਼ਨ ਕੋਡ ਚਾਲੂ ਹੁੰਦਾ ਹੈ, ਸਾਰੇ ਦੇ ਸਾਰੇ ਹਥਿਆਰ ਜਮ੍ਹਾਂ ਹੋਣੇ ਚਾਹੀਦੇ। ਹੁਣ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ, ਉਹ ਕਿੱਥੋਂ ਆਏ ਹਥਿਆਰ? ਦੂਸਰੀ ਹੈ, ਜਿਹੜੀ ਸ਼ੈ ਉਹਨਾਂ ਨੂੰ ਸੀਗੀ, ਉਹ ਕਿਸੇ ਦੀ ਸ਼ੈ ਸੀਗੀ, ਉਹ ਸਮਝ ਲਓ ਵੀ ਉਹਨਾਂ ਦੀ ਮੰਤਰੀ ਸ਼ੈ, ਉਹ ਤਾਂ ਕਰਕੇ ਦਲੇਰੀ ਦੇ ਨਾਲ ਇਹ ਸਾਰਾ ਕਾਰਵਾਈ ਹੋਈ ਆ। ਇਹ ਬੋਲ ਰਹੇ ਸੀਗੇ, ਉਹ ਤੇ ਹੈਗਾ ਤਕਰੀਬਨ ਉਸ ਰੈਲੀ ਪੁਆਇੰਟ ਤੋਂ ਬਾਹਰ ਗਿਆ, ਪਾਣੀ ਪੀਣ ਗਿਆ। ਉਹ ਪਾਣੀ ਜੋ ਪੀਣ ਲੱਗਾ, ਉਹਨਾਂ ਦੇ ਕਾਰ ਉੱਤੇ ਡੀਕਦੇ ਪਏ ਸੀਗੇ, ਉਹਨਾਂ ਦੇ ਕੋਲ ਹਥਿਆਰ ਸੀ, ਉਹ ਧੱਕੇ ਦੇ ਮਗਰ ਪੈ ਗਏ ਨੇ, ਹਥਿਆਰ ਉਹਨਾਂ ਨੇ।
ਹੁਣ ਤੱਕ ਪੁਲਿਸ ਵੱਲੋਂ ਕੋਈ
ਨਿੰਦਾ ਕਰੋ ਉਨੀ ਥੋੜੀ ਆ। ਇਲੈਕਸ਼ਨ ਨੇ, ਡੈਮੋਕ੍ਰੇਸੀ ਆ, ਲੋਕਤੰਤਰ ਆ। ਸੋ ਅਸੀਂ ਸਾਡੀ ਪਾਰਟੀ ਅੱਗੇ ਕਹਿ ਰਹੀ ਹੈ ਕਿ ਜੇ ਲੋਕਤੰਤਰ ਨੂੰ ਬਚਾਉਣਾ ਹੈ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ। ਸੋ ਅੱਜ ਜੋ ਕੁਝ ਹੋਇਆ ਅੱਜ ਜੋ ਕੁਝ ਹੋਇਆ, ਤੁਸੀਂ ਮੈਂ ਤੇ ਹੁਣ ਮੀਡੀਆ 'ਚ ਵੇਖਿਆ, ਟੀਵੀ ਤੇ ਆ ਰਿਹਾ ਸੀ, ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ, ਮੁੰਡੇ ਨੂੰ ਲੱਗੀ ਆ, ਸਾਡੇ ਵਰਕਰ ਨੂੰ। ਉਸ ਤੋਂ ਬਾਅਦ ਕਿਰਪਾਨ ਵੀ ਦੂਜੇ ਹੱਥ 'ਚ ਵੱਜੀ ਆ। ਮੈਂ ਸਮਝਦਾ ਕਿ ਸਿਰਫ ਤਾਂ ਸਿਰਫ ਡਰਾਉਣਾ ਹੈ ਲੋਕਾਂ ਨੂੰ, ਲੋਕਾਂ ਨੂੰ ਡਰਾਉਣਾ। ਜੇ ਲੋਕ ਡਰਨਗੇ ਤਾਂ ਲੋਕਤੰਤਰ ਕਿੱਥੇ ਬਚੂਗਾ? ਲਾਅ ਐਂਡ ਆਰਡਰ ਦੀ ਜੋ ਪੋਜੀਸ਼ਨ ਹੈ ਅੱਜ ਪੰਜਾਬ ਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਅਸੀਂ ਇਹ ਸਟੇਜਾਂ ਤੇ ਬੋਲਦੇ ਹਾਂ ਕਿ ਲਾਅ ਐਂਡ ਆਰਡਰ ਜੋ ਕੁਝ ਹੋ ਰਿਹਾ ਹੈ ਅੱਜ, ਜੋ ਹਾਲਾਤ ਨੇ, ਅੱਜ ਤੋਂ ਸਾਲ ਪਹਿਲਾਂ ਦੇ ਵੀ ਹਾਲਾਤ ਵੇਖ ਲਓ, ਜੋ ਪੰਜਾਬ ਦਾ ਲਾਅ ਐਂਡ ਆਰਡਰ ਹੈ, ਕੋਈ ਸੇਫ ਨਹੀਂ ਪੰਜਾਬ। ਸੋ ਹੁਣ ਤੇ ਇਲੈਕਸ਼ਨ ਆ, ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ। ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ, ਕੋਈ ਇਕੱਲਾ ਕਾਂਗਰਸ ਦਾ ਨਹੀਂ ਕੈਂਡੀਡੇਟ ਖੜਾ। ਸੋ ਸਾਰੀਆਂ, ਅਸੀਂ ਨਹੀਂ ਆਂਹਦੇ ਕਿ ਆਪ ਦਾ ਨਾਂ ਹੋਵੇ ਜਾਂ ਬੀਜੇਪੀ ਦਾ ਨਾਂ ਹੋਵੇ, ਸਾਰਿਆਂ ਨੂੰ ਸਿਕਿਉਰਿਟੀ ਜਿਹੜੀ ਆ, ਇਹ ਸਰਕਾਰਾਂ ਦਾ ਕੰਮ ਹੈ, ਇਲੈਕਸ਼ਨ ਕਮਿਸ਼ਨ ਦਾ ਕੰਮ ਹੈ। ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ। ਸੋ ਇਲੈਕਸ਼ਨ ਕਮਿਸ਼ਨ ਤੇ ਕਰ ਰਹੇ ਨੇ, ਪਰ ਆਹ ਜਿਹੜੀਆਂ ਘਟਨਾ ਹੋ ਰਹੀਆਂ ਨੇ, ਜਿਹਦੀ ਮਗਰ ਸ਼ਹਿ ਹਰਪ੍ਰਤਾਪ ਜੀ ਨੇ ਵੀ ਦੱਸਿਆ, ਗੁਰਜੀਤ ਜੀ ਨੇ ਦੱਸਿਆ, ਪੰਜਾਬ ਤੋਂ ਸਰਕਾਰ ਜਿਹੜੀ ਆ, ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਸਰਕਾਰ ਦਾ ਤੇ ਕੀ ਬਣੇਗਾ ਇਲੈਕਸ਼ਨ?
ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਸੋਨੀ ਸਾਹਿਬ।
ਸੋ ਡਰ ਦਾ, ਮੈਂ ਕਿਹਾ ਡਰ ਦਾ ਮਾਹੌਲ ਜਿਹੜਾ ਡਰ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣ ਨਾ ਜਾਣ। ਜੋ ਲੱਗਦਾ ਜੋ ਲੱਗਦਾ ਜੋ ਅੱਜ ਦੀ ਘਟਨਾ ਤੋਂ ਸਾਰੇ ਸਮਝ ਰਹੇ ਨੇ। ਸੋ ਮੈਂ ਸਮਝਦਾ ਅਸੀਂ ਚੋਣ ਕਮਿਸ਼ਨ ਨੂੰ ਰਿਕੁਐਸਟ ਕਰਾਂਗੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਮਿਲਾਂਗੇ ਵੀ। ਬਿਲਕੁਲ।
ਅੱਛਾ, ਚੋਣ ਕਮਿਸ਼ਨ ਕੋ
ਕਿ ਸਾਡੀ ਜਿਹੜੀ ਇਲੈਕਸ਼ਨ ਹੈ ਪਾਰਲੀਮੈਂਟ ਦੀ, ਸਾਡੀ ਇਕੱਲਿਆਂ ਦੀ ਨਹੀਂ, ਪੰਜਾਬ ਦੀ ਹੈ। ਸਾਰੇ ਪੰਜਾਬ ਦੇ ਤੇਰਾਂ ਸੀਟਾਂ ਲੜ ਰਹੇ ਆ। ਪੰਜਾਬ ਸਰਕਾਰ ਦੀ ਵੀ ਜਿੱਥੇ ਜ਼ਿੰਮੇਵਾਰੀ ਹੈ, ਉੱਥੇ ਇਲੈਕਸ਼ਨ ਕਮਿਸ਼ਨ ਨੇ ਹੁਣ ਸਭ ਕੁਝ ਵੇਖਣਾ। ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪੰਜਾਬ 'ਚ ਜਿਹੜੇ ਇਲੈਕਸ਼ਨ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਏ ਜਾਣ।
ਕੁਲਦੀਪ ਧਾਲੀਵਾਲ।
ਜੇ ਕੋਈ ਇਹਦਾ ਧੱਕਾ ਹੋਇਆ।
ਜੋ ਕੁਝ ਹੋਇਆ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਜਿੱਥੇ ਅਸੀਂ ਨਿੰਦਿਆ ਕਰਦੇ ਹਾਂ, ਉੱਥੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ, ਇਹੋ ਰਿਕੁਐਸਟ ਉਹਨਾਂ ਨੂੰ ਕਰਦੇ ਹਾਂ ਕਿ ਇਲੈਕਸ਼ਨ ਜਿਹੜੇ ਨੇ ਪੰਜਾਬ ਦੇ ਅਮਨ ਸ਼ਾਂਤੀ ਨਾਲ ਹੋਣ। ਤੋ ਇਹੋ ਸਾਡੀ ਇਲੈਕਸ਼ਨ ਕਮਿਸ਼ਨ ਨੂੰ
ਔਜਲਾ ਸਾਹਿਬ, ਚੋਣ ਚੋਣ
ਔਜਲਾ ਸਾਹਿਬ, ਧਾਲੀਵਾਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਕਿ ਕਾਂਗਰਸ ਪਾਰਟੀ ਗੁੰਡਾਗਰਦੀ ਕਰ ਰਹੀ ਹੈ, ਸਾਡਾ ਕੰਮ ਸੇਵਾ ਕਰਨਾ, ਅਸੀਂ ਕੰਮ ਕਰਾਉਂਦੇ ਪਏ ਆਪਣੇ।
ਕਿੰਨੇ ਕਿਹਾ?
ਧਾਲੀਵਾਲ ਸਾਹਿਬ ਦਾ ਉਹਨੇ ਬਿਆਨ ਆਇਆ ਜੀ।
ਉਹ ਜਾ ਕੇ ਜਾ ਕੇ ਸਾਰੇ ਅਜਨਾਲੇ ਨੂੰ ਪੁੱਛ ਲਓ, ਪ੍ਰੈਸ ਵੀ ਉੱਥੇ ਸੀ। ਇਹੋ ਜਿਹੇ ਇਹਨਾਂ ਦੇ ਦੋ ਦੋ ਚਿਹਰੇ ਨੇ, ਬੁਖਲਾਹਟ ਹੈ। ਆ ਚੀਜ਼ ਮੈਨੂੰ ਦੱਸੋ ਕਿ ਲੁੱਕ ਛਿਪ ਕੇ ਹੋਈ, ਕੋਈ ਅੰਦਰ ਹੋਈ ਹੈ? ਆ ਤੇ ਸ਼ਰੇਆਮ ਸੜਕ।
ਸਾਡਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ। ਉਹ ਕਹਿੰਦੇ ਸਾਡਾ ਇਸ ਤਰ੍ਹਾਂ ਕੋਈ ਲੈਣਾ ਦੇਣਾ ਨਹੀਂ।
ਉਹਨੂੰ ਉਹਨੂੰ ਪੁੱਛੋ ਕਿਉਂ ਨਹੀਂ ਰਿਸ਼ਤੇਦਾਰ?
ਔਜਲਾ ਸਾਹਿਬ।
ਜਿਹੜਾ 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 ਮਲਵਈ ਸਰਪੰਚ ਹੈ ਸ਼ਬੇਗ ਸਿੰਘ ਦੇ, ਸ਼ਬੇਗ ਸਿੰਘ ਮੇਰੀ ਕੀ ਸਾਂਝ ਹੈ? ਸਭ ਸਾਂਝਾਂ ਲੋਕਾਂ ਨੂੰ ਪਤਾ ਹੈ। ਜਾ ਕੇ ਅਜਨਾਲੇ 'ਚ ਪਤਾ ਕਰ ਲਓ, ਕੱਲੇ ਕੱਲੇ ਬੰਦੇ ਨੂੰ ਪਤਾ ਕੀ ਸਾਂਝਾਂ ਨੇ ਇਹਨਾਂ ਨੂੰ।
ਇਸ ਚੀਜ਼ ਦਾ ਤਾਂ ਤੁਹਾਨੂੰ ਵੀ ਸਾਰੇ ਮੀਡੀਆ ਨੂੰ ਪਤਾ ਹੈ।
ਇਹ ਕੋਈ ਕੋਈ ਇਹ ਕੋਈ ਕੋਈ ਖੇਡ ਹੋਈ ਹੈ ਵੀ ਕੋਈ ਕਿਸੇ ਨੇ ਕੋਈ ਨੂੰ ਧੱਕਾ ਮੁੱਕੀ ਮਾਰੀ ਹੈ? ਗੋਲੀ ਚੱਲੀ ਹੈ, ਖੋਲ ਮਿਲੇ ਔਰ ਇਹਨਾਂ ਦੇ ਬੰਦੇ ਨੇ, ਸਭਨਾਂ ਨੂੰ ਪਤਾ।
ਹੁਣ।
ਔਜਲਾ ਸਾਹਿਬ, ਚੋਣ।